ਆਏ ਵਾਹ, ਖਵਾ ਦੇ, ਕਿਉਂ ਤਰਸਾਈ ਇਹਨਾਂ ਨੂੰ? ਚੜ੍ਹਦੀ ਸਵੇਰ ਹੋਵੇ, ਪੰਛੀ ਗਾਉਂਦੇ ਗੀਤ ਹੋਣ, ਨਿੱਘੀ ਨਿੱਘੀ ਪੈਂਦੀ ਹੋਵੇ ਸੂਰਜ ਦੀ ਧੁੱਪ ਹੋਏ ਗੱਗੂਆ, ਨਿੱਘੀ ਨਿੱਘੀ ਪੈਂਦੀ ਹੋਵੇ ਸੂਰਜ ਦੀ ਧੁੱਪ। ਖੈਰ ਦਿਨੇ ਦਿਨੇ ਪਹਿਲੇ ਤੜਕੇ ਤੜਕੇ ਪਹਿਲੇ ਨਿੱਘੀ ਨਿੱਘੀ ਧੁੱਪ, ਦੁਪਹਿਰੇ ਨਾ ਹੋਵੇ। ਹਾਂ, ਅੱਜ ਖੈਰ ਤੜਕੇ ਭੱਖ ਗਏ ਮੁੰਡੇ ਥੋੜ੍ਹੇ ਜਿਹੇ, ਛੇ ਸਵਾ ਛੇ ਵਜੇ ਨੂੰ ਘਰੋਂ ਚੱਲ ਪਏ ਸੀਗੇ। ਤੇ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆਪਣੇ ਅੱਜ ਦੇ ਨਵੇਂ ਬਲੌਗ 'ਚ। ਅੱਜ ਛੇ ਭਾਦੋਂ, ਇੱਕੀ ਅਗਸਤ ਬਰਾ ਵੀਹ ਸੌ ਚੌਵੀ। ਨੌਜਵਾਨ ਖੇਤ ਹਰਾ ਲੈਣ ਆਏ ਆ, ਥੋੜੀ ਜਿਹੀ ਇੱਕ ਵੱਟ ਰਹਿੰਦੀ ਆ, ਉਹ ਸਮਾਰ ਜਾਂਗੇ ਨਾਲੇ ਕੱਖ ਪੱਟਣ ਵਾਲੇ, ਤੇ ਨਾਲੇ ਅੱਠ ਵਜੇ ਲਾਈਟ ਆਊਗੀ, ਲਾਈਟ ਚਲਾ ਲਾਂਗੇ, ਘਰੇ ਜਾਵਾਂਗੇ। ਥੋੜੀ ਡਿਊਟੀ ਸ਼ਾਇਦ ਨਹੀਂ ਚਲਾਵਾਂਗੇ ਤੇ ਅਗਲਾ ਪ੍ਰੋਗਰਾਮ ਉਸ ਤੋਂ ਬਾਅਦ ਦੱਸਦੇ ਆ। ਤੇ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪ੍ਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਤੇ ਨੌਜਵਾਨ ਹਰੇ ਦੇ ਵਾਢੇ ਦੇ ਲਵੇ ਹੋ ਗਿਆ ਇਧਰੋਂ, ਤੇ ਦਾਤੀਆਂ ਨੂੰ ਟੇਕ ਲਾ ਮੱਥਾ ਆ ਗਿਆ, ਚੱਕ ਦਾਤੀਆਂ ਨੌਜਵਾਨਾਂ, ਚੈੱਕ ਲਾ ਮੱਥੇ ਨਾਲ ਕਰਾਂ। ਤੇ ਕੱਲ ਮੱਥਿਆ ਸੀਗੇ ਤੜਕੇ ਸੁਨੇਹਾ ਹਰਾ ਲੈ ਜਾਂਗੇ, ਤੇ ਸੋ ਨੌਜਵਾਨ ਕੇਰਾਂ ਪਹੁੰਚ ਗਏ ਆ। ਤੇ ਦੋ ਕੁ ਕੰਮ ਹੁਣ ਇੱਥੇ ਖੇਤ ਕਰਕੇ ਜਾਵਾਂਗੇ। ਤੇ ਇੱਧਰ ਗਵਾਂਢੀ ਮਿੱਤਰ ਬੱਗੇ ਨੇ ਬੋਰ ਛੱਡ ਲਿਆ ਤੜਕੇ ਆਉਣ ਸਾਰ, ਲਾਈ ਖੜਾ ਪੀਣਕਾ। ਠੀਕ ਹੈ ਮਿੱਤਰਾ। ਤੇ ਬਾਕੀ ਚੜ੍ਹਦੇ ਦਿਨ ਦਾ ਬਹੁਤ ਖੂਬਸੂਰਤ ਨਜ਼ਾਰਾ। ਤੇ ਕੱਲ ਉਧਰਲੇ ਖੇਤੋਂ ਬੋਰ ਥੱਲੇ ਨਹਾ ਕੇ ਆਏ ਸੀ ਰਾਤ, ਤੇ ਆ ਮੋਡੀਫਾਈ ਕਰਕੇ ਲਿਆਇਆ, ਸੀਟ ਗਿੱਲੀ ਪਈ ਸੀ, ਉਵੇਂ ਬੈਠ ਗਏ ਸੀ। ਸਾਢੇ ਤਿੰਨ ਲੀਟਰ ਕੈਂਪਰਾਂ ਵਾਲੇ ਕੈਂਪਰ 'ਚ ਠੰਡਾ ਮਿੱਠਾ ਪਾਣੀ। ਵਾਹਿਗੁਰੂ ਜੀ, ਦਾਤੀ ਤਾਂ ਨਹੀਂ ਭਰੀ ਥੱਲੇ ਰੱਖਤੀ। ਵਾਹਿਗੁਰੂ।
ਇਧਰੋਂ ਨਾ ਲਾ ਲਾ ਮਾੜਾ ਮੈਂ। ਠੀਕ ਹੈ ਜੀ। ਇਹ ਲੈ ਭਰਾਵਾ, ਇੱਥੇ ਹੀ ਲੈ ਜਾ। ਰੇੜੀ 'ਚ ਹੀ ਰੱਖ ਦਿੰਨਾ ਯਾਰ। ਹੋਰ ਤੂੰ ਮੇਰੀ ਦਾਤੀ ਰੋਕ ਗਿਆ ਹੈਂ ਓਏ, ਦਾਤੀ ਰੋਕ ਲਈ ਤੂੰ ਮੇਰੀ। ਇੱਥੇ ਹਾਂ, ਇੱਥੇ ਬਣ ਗਿਆ ਮੋਸ਼ਨ। ਇੱਕ ਇੱਜ਼ਤ ਬਾਹਲੀ ਕਰਦੇ ਆ ਸ਼ੋਰ ਜੇ, ਕਹਿੰਦਾ ਪਰੇ ਹੋ ਜਾ, ਦਾਤੀ ਰੱਖ ਦੇ ਬਾਈ ਤੂੰ, ਤੇ ਦਾਤੀ ਰੱਖ ਕੇ ਹਰਾ ਸਿੱਟਣ ਲੱਗ ਜਾ ਕਹਿੰਦਾ ਤੂੰ। ਐ ਲੋਟ ਆ ਕੰਮ। ਖੈਰ ਆ ਤਾਂ ਤੂੰ ਵੀ ਲੈ ਕੇ ਆਣਾ, ਤਿੰਨ ਘਰਾਂ ਦਾ ਵੱਢਣਾਗਾ। ਉਹ ਠੀਕ ਹੈ ਨੌਜਵਾਨਾ। ਸਿੱਟਣ ਵਾਲੇ ਕੰਮ ਤੋਂ ਕਈ ਵਾਰੀ ਅੱਡੋ ਅੱਡਾ ਪ੍ਰੋਗਰਾਮ ਹੁੰਦਾ, ਪਹਿਲਾਂ ਵੀ ਇੱਕ ਅੱਧੀ ਵਾਰੀ ਗੱਲ ਕਰੀ ਆ, ਮੈਨੂੰ ਸਿੱਟਣ ਦੀ ਕੋਈ ਦਿੱਕਤ ਨਹੀਂ ਲੱਗਦੀ। ਤੇ ਸਿੱਟਣ ਵਾਲੇ ਤੋਂ ਕਈ ਬੰਦੇ ਦਿੱਕਤ ਮੰਨਦੇ ਹੁੰਦੇ ਆ। ਹਰਾ ਵੱਢਣ ਨੂੰ ਖੈਰ ਤਕੜਾ ਨੌਜਵਾਨ ਕਦੇ ਕਦੇ ਥੋੜਾ ਸੁਸਤ ਹੁੰਦਾਗਾ। ਇਹ ਲੋਟ ਆ ਖੈਰ ਮਾਹੌਲ। ਚੈੱਕ ਆ, ਵੀਹ ਕੁ ਮਿੰਟਾਂ ਚ ਲੱਦਦੀ ਆ ਗੱਡੀ। ਤੇ ਉਧਰ ਨੌਜਵਾਨ ਵੀ ਕੰਨਾਂ ਨੂੰ ਫੋਨ ਜੇ ਲਾਈ ਜਾਂਦਾ। ਤੇ ਅਸਲ 'ਚ ਇਹਨੇ ਜਾਣਾ ਅੱਜ ਚਾਚੇ ਕੇ ਉਧਰ ਪ੍ਰੋਗਰਾਮ ਆਗਾ। ਤੇ ਕਹਿੰਦਾ ਮੈਨੂੰ ਉਧਰੋਂ ਟੈਲੀਫੋਨ ਆ ਗਿਆ। ਮੈਂ ਕਿਹਾ ਕੋਈ ਗੱਲ ਨਹੀਂ, ਅੱਧੇ ਘੰਟੇ ਨੂੰ ਘਰੇ ਜਾ ਵੜਾਂਗੇ ਮੋਟਰ ਚਲਾ ਕੇ, ਉਹਨੇ ਵੱਟ ਤੇ ਦਿਹਾੜੀ ਲਾ ਜਾਂਦੇ ਜਿਹੜੀ ਲੱਗਦੀ ਆ।
ਹਾਂ, ਕੋਈ ਨੀ।
ਹਾਂ, ਗੱਗੂ ਹੀਰੋ ਸਾਡਾ। ਤੇ ਨੌਜਵਾਨਾਂ ਹੁਣ ਇੱਥੇ ਧੋ ਕੇ ਹੱਥ ਮੂੰਹ ਵੱਟ ਤੇ ਡਿਊਟੀ ਲਾਉਣਗੇ। ਐਨੇ ਨਾਲ ਰੋਟੀ ਜੋਗਾ ਕੰਮ ਹੋ ਜੂਗਾ। ਦੁਬਾਰੇ ਫੇਰ ਉੱਥੇ ਥੋੜੀ ਜਿਹੀ ਨਹੀਂ ਚ ਦਿਹਾੜੀ ਲਾ ਲੂੰਗਾ, ਇੱਥੇ ਆ ਜੂਗਾ ਤੇ ਅਗਲੀ ਗੱਲਬਾਤ ਸਾਰੀ ਦਿਖਾ ਦਿਆਂਗੇ ਹੌਲੀ ਹੌਲੀ ਗੱਲਬਾਤ। ਆਓ ਵਾਹਿਗੁਰੂ।
ਸਮਾਂ ਸਾਢੇ ਸੱਤ ਵਜੇ ਦਾ ਹੋ ਗਿਆ ਤੇ ਇੱਥੋਂ ਤੱਕ ਆਹ ਵੱਟ ਸਵਾ ਕਿੱਲਾ ਗਈ ਤੇ ਅੱਧੇ ਘੰਟੇ ਦੇ ਅੰਦਰ ਅੰਦਰ ਨਿਬੇੜ ਕੇ ਮੋਟਰ ਚਲਾ ਕੇ ਘਰਾਂ ਨੂੰ ਰਵਾਨਾ ਹੋਣਾ। ਚਾਚੇ ਕੇ ਮਿਸਤਰੀ ਲੱਗਿਆ ਹੋਇਆ ਤੇ ਗੱਗੂ ਨੂੰ ਕਾਹਲ ਹੋ ਰਹੀ ਆ, ਉਧਰ ਸੱਦੀ ਜਾਂਦੇ ਆ ਤੇ ਬਾਬਾ ਜੀ ਬੋਲਦੇ ਆ। ਬੇਨਤੀ ਨਾਲੋਂ ਜ਼ਿਆਦੇ ਭਾਈ ਗੱਗੂ ਦਾ ਗਾਣਾ ਵੱਧ ਸੁਣੀ ਜਾਂਦਾ। ਸੋ ਸਮਾਂ ਨਾ ਖਰਾਬ ਕਰਦੇ ਹੋਏ ਨੌਜਵਾਨ, ਓਹੋ ਤਿਲਕੀ ਗਏ ਸੀਗੇ, ਡਿਊਟੀ ਲਾਉਂਦੇ ਆਣਾ ਇੱਥੇ। ਇਮਾਰਤ ਤੇ ਓਏ ਗੱਗੂ, ਆ ਢੇਰੀਆਂ ਇੱਧਰਲੇ ਪਾਸੇ ਰੱਖ ਦੇ, ਇੱਕ ਇੱਕ ਪਾਸੋਂ ਚੱਕ ਲਾਂਗੇ, ਜਿੱਥੇ ਉੱਤੇ ਟਿਕਦੀ ਉੱਤੇ ਟਿਕਦੀ ਨਹੀਂ, ਅੱਡ ਰੱਖਣੀ, ਕੋਈ ਚੱਕਰ ਹੀ ਨਹੀਂ। ਅੱਧਾ ਮਿੰਟ ਹੀ ਦੋਨੇ ਹੱਥਾਂ ਨਾਲ ਖਿੱਚਦੇ ਦਵਾ ਦਵਾ, ਲਾਈਟ ਆਉਣ ਵਾਲੀ ਆ। ਗੱਗੂ ਆ ਚਾਰ ਕੁ ਮਿੰਟ ਰਹਿ ਗਏ, ਮੈਂ ਮੋਟਰ ਚਲਾਇਆ ਵਾ, ਤੂੰ ਆ ਲਾ ਦੇ ਉਹਨੇ ਇੱਧਰਲੇ ਪਾਸੇ ਰੱਖ ਲਈ ਢੇਰੀਆਂ।
ਵਾਹਿਗੁਰੂ ਵਾਹਿਗੁਰੂ ਜੀ। ਚੱਲ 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 ਚੱਲ, one two three start. Check. ਚੱਲ ਗੱਗੂ, ਅੱਠ ਵੱਜ ਕੇ ਤੇਤੀ ਮਿੰਟ ਹੋ ਗਏ। ਤੇ ਕਈ ਵਾਰੀ ਬਈ ਕੰਮ ਨਾਲੋਂ ਜ਼ਿਆਦਾ ਟਾਈਮ ਬੰਦੇ ਨੂੰ ਗੇੜੇ ਮੋੜੇ ਖਾਣ ਤੇ ਲੱਗ ਜਾਂਦਾ, ਇੱਧਰਲੀ ਵੱਟ ਤੇ ਕਦੇ ਉੱਧਰ ਨੱਕਾ ਬੰਦ, ਇੱਧਰ ਖੋਲ, ਹਾਂ ਮਾੜੀ ਮੋਟੀ ਚੱਕਾ ਧਰੀ, ਹਾਂ ਸੌ ਕਾਰੋਬਾਰ ਹੋ ਜਾਂਦੇ ਆ। ਚੱਲੀਏ ਨੌਜਵਾਨਾਂ, ਸੁਸਤੀ ਤਾਂ ਨਹੀਂ ਆਈ ਬੈਠੇ ਨੂੰ?
ਹੋਰ ਨਾ।
ਚੱਲ ਅੱਧਾ ਘੰਟਾ ਦਮ ਆ ਗਿਆ ਤੈਨੂੰ, ਤੀਜਾ ਕੇ ਤੇਰੀ ਨਿਕਲੂ ਧੁੱਕੀ ਮਿਸਤਰੀ ਕੋਲੇ। ਹਾਂ ਗਰਮੀ ਐਨ ਪੂਰੇ ਤੜਕੇ ਤੜਕੇ ਦਹਿਮ ਆ ਬਈ। ਤੜਕੇ ਹੱਥ ਨੇ ਜਿਹੜਾ ਦਹਿਮ ਹੁੰਦਾਗਾ ਇਹ ਥੋੜਾ ਜਿਹਾ ਭੈੜਾ ਹੁੰਦਾਗਾ ਭਾਦੋਂ ਵਾਲਾ। ਤੇ ਥੋੜਾ ਜਿਹਾ ਸਾਡਾ ਮੰਨਣਾ ਇਹ ਵੀ ਆ ਕਿ ਬੰਦਾ ਅੱਜ ਕੱਲ੍ਹ ਨਾਲੋਂ ਦਾ ਭਾਦੋਂ ਜੀ ਨਾਲੋਂ ਤਾਂ ਤੜਕੇ ਆਥਣ ਨਾਲੋਂ ਭਾਦੋਂ 'ਚ ਤੇ ਮਤਲਬ ਦੁਪਹਿਰ 'ਚ ਕੰਮ ਕਰ ਲਿਓ ਉਹ ਸਹੀ ਰਹਿੰਦਾ। ਦੁਪਹਿਰੇ ਹਜੇ ਪ੍ਰੋਗਰਾਮ ਠੀਕ ਹੁੰਦਾ। ਕੱਲ੍ਹ ਅਸੀਂ ਲੇਟ ਆਏ ਸੀ, ਦਸ ਵਜੇ ਆਏ ਖੇਤ, ਸਵਾ ਬਾਰਾਂ ਵਜੇ ਤੱਕ ਝੁੱਟੀ ਲਾਈ, ਇੰਨਾ ਪਤਾ ਜਿਹਾ ਨਹੀਂ ਲੱਗਿਆ ਸੀਗਾ ਗਰਮੀ ਦਾ। ਤੇ ਅੱਜ ਸੋਹਣਾ ਨਜ਼ਾਰਾ ਆਇਆ, ਬਸ ਫਰਕ ਇਹ ਆ ਥੋੜ੍ਹੀ ਜਿਹੀ ਧੁੱਪ ਘੱਟ ਸੀ, ਉਹੀ ਗਰਮੀ ਉਨੀ ਹੁੰਦੀ ਹੈਗੀ। ਤੇ ਬਾਕੀ ਕੋਈ ਚੱਕਰ ਨਹੀਂ, ਸੁਨੇਹਾ ਕੀ ਲੇਟ ਕੀ, ਜਦੋਂ ਕੰਮ ਕਰਨਾ ਹੀ ਕਰਨਾ। ਗੱਗੂ ਕਹਿੰਦਾ ਹੈਂ ਗੱਗੂ
ਹੁਣ ਤਾਂ ਰਹਿ ਆ, ਹੁਣ ਤਾਂ ਕੋਈ ਚੱਕਰ ਨਹੀਂ।
ਰਲੇ ਆ ਠੀਕ ਆ।
ਹੁਣ ਤਾਂ ਥੋੜੀ ਜਗ੍ਹਾ
ਦੋ ਕੁ ਬੱਟਾਂ ਹੀ ਆਵਾਜ਼ਾਂ ਮਾਰੀ ਜਾਂਦੀਆਂ ਆਪਾਂ ਨੂੰ।
ਕਿਹੜੀਆਂ?
ਆਹ ਪਏ ਇੱਧਰਲਾ ਕਿੱਲਾ ਡੇਕ ਦੇ ਸਾਹਮਣੇ ਵਾਲਾ, ਉਹ ਆ ਧੂਰੀ ਖਾਲ ਵਾਲਾ, ਹਾਂ, ਤੇ ਇੱਕ ਉਹ ਪਰਲੀ ਉੱਧਰਲੀ ਵੱਟ।
ਅੱਛਾ ਉਹ ਉਹ ਤਾਂ ਕੋਈ ਨਹੀਂ, ਉਹ ਤਾਂ ਥੋੜੀ ਆ ਉਹ। ਉਹ ਤੂੰ ਦੇਖੀ ਲਾਗੇ ਘਰ ਦੀ ਫੀਡ ਸਾਰਾ ਬਾਈ ਨੂੰ।
ਹਾਂ ਇੱਥੇ ਖਲਾਰੇ ਵੇਖੀ, ਕਹਿੰਦਾ ਗੱਗੂ ਕਿਹੜੇ ਹਿਸਾਬ ਨਾਲ ਪੈਂਦੇ ਆ, ਕਹਿੰਦਾ ਜਦੋਂ ਆਪਾਂ ਲੱਗ ਗਏ ਇਹੋ ਕੰਮ ਕਰਨਾ। ਚੱਲ ਰੋੜ ਗਈ ਹੁਣ ਗੱਡੀ ਘਰਾਂ ਨੂੰ।
ਹਾਂ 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 ਹਾਂ, ਕਿਉਂ ਹੈ ਨਾ ਸਰਦਾਰੀ? ਐਦੂ ਚੰਗੀ ਸਰਦਾਰੀ ਕਿੱਥੇ ਹੋਊਗੀ? ਨੌਜਵਾਨ ਨੇ ਫੀਟਰ ਛੱਡ ਰੱਖਿਆਗਾ। ਖੈਰ ਜੇ ਮੋਟਰ ਹੁੰਦੀ ਤਾਂ ਥੋੜੀ ਜਿਹੀ ਸਰਦਾਰੀ ਹੋਰ ਵੱਧ ਜਾਂਦੀ। ਤੇ ਹੁਣ ਐ ਸਮਝ ਲਓ ਸੌ ਰੁਪਿਆ ਘੰਟੇ ਦਾ ਡਿੱਗੀ ਜਾਂਦਾ ਉਹ ਧੂਏ ਰਾਹੀਂ। ਤੇ ਆਹ ਸਰਦਾਰੀ ਆ, ਨੌਜਵਾਨ ਨੇ ਕੱਖ ਕੁੱਖ ਪੱਟ ਰੱਖਿਆ ਐਨ ਜਮਾਂ, ਝਾੜੂ ਮਾਰ ਲਿਆ। ਤੇ ਆਹ ਕੀ ਕਹਿੰਦੇ ਸੀ, ਸੁੱਖ ਦਰਸ਼ਨ ਦਾ ਕਾਹਦਾ ਬੂਟਾ ਹੁੰਦਾ ਇਹ? ਤੇ ਹਾਂ, ਇਹਦੇ ਨੌਜਵਾਨ ਨੇ ਉਹ ਟਾਹਣੀਆਂ ਟੂਹਣੀਆਂ ਥੱਲੇ ਸੀੜੀਆਂ ਉਹ ਛਾਂਗ ਕੇ ਇੱਕ ਨੰਬਰ ਮਾਹੌਲ ਕਰ ਲਿਆ। ਤੇ ਹੁਣ ਤੂੰ ਸੌਂ ਸਕਦਾਗਾ। ਆਇਆ ਰੋਟੀ ਰੋਟੀ ਖਾਇਆ ਹੀ? ਠੀਕ ਹੈ ਮਿੱਤਰਾ। ਤੇ ਇੱਧਰ ਨੌਜਵਾਨ ਕਹਿੰਦਾ ਖੁੱਡਾ ਰੜੀ ਜਾਂਦਾ, ਛੇਤੀ ਚੱਲ। ਉਹ ਬੱਲੇ ਚੱਲ, ਓ ਵਾਹਿਗੁਰੂ। ਪਰੇ ਹੁੜ ਜਾ, ਤੇਰੇ ਖੰਭ ਤੋੜ ਦੂੰ ਗੱਗੂ।
ਕਿਵੇਂ ਆ?
ਚੱਲ ਚੱਲ,
ਆਉਨੇ ਆ ਕੋਈ ਮੁੜ ਕੇ ਉਹ ਆੜ
ਆ ਗਿਆ ਮੈਂ, ਮੁੜ ਕੇ ਆਉਣਾਗਾ। ਰੋਟੀ ਰੋਟੀ ਖਾ ਕੇ ਮੋਟਰਾਂ ਚੱਲੀ ਜਾਂਦੀਆਂ, ਨਿਗਾਹ ਰੱਖੀ, ਨਹਾ ਨੂੰ ਆਈ ਦਾਮ ਲੈ ਲਈ ਮਾੜਾ ਮੋਟਾ। ਇਹ ਵੀ ਕਰ ਸੀਰਾ ਨੌਜਵਾਨ ਬਾਈ ਚੀੜਾਗਾ। ਦਿਨੇ ਆਜੋ, ਹਨੇਰੇ ਆਜੋ, ਸਵੇਰੇ ਆਜੋ, ਜਦੋਂ ਮਰਜ਼ੀ ਆਜੋ, ਇੱਥੇ ਹੀ ਫਿਰਦਾ ਹੁੰਦਾ। ਕੰਮ ਕਾਰ ਨੂੰ ਖੈਰ ਆ ਜਰਵਾਣਾ ਚੋਬਰ। ਸਵਾ ਦਸ ਵਜੇ ਦਾ ਸਮਾਂ, ਖੇਤੋਂ ਆਇਆ, ਟੋਕਾ ਟੱਲਾ ਕਰਿਆ, ਮੱਝਾਂ ਨੂੰ ਪਾ ਲਿਆ, ਪਾਣੀ ਪਿਆ ਲਿਆ, ਰੋਟੀ ਖਾ ਲਈ, ਨਹਾ ਲਿਆ, ਕੱਪੜੇ ਧੋ ਲਏ, ਦੁਬਾਰੇ ਪਾ ਲਏ ਸੁਕਾ ਕੇ। ਤੇ ਵੱਡੇ ਮੰਮੀ ਇੱਧਰ ਬੈਠੇ ਨੇ।
ਤਿਆਰ ਹੋਈ ਜਾਂਦੀ ਹਾਂ।
ਆ ਆ ਚੱਕ ਲਿਆ ਉਹਦਾ ਨਾਲ। ਅੱਜ ਥੋੜਾ ਜਿਹਾ ਸਮਾਂ ਹੋਊਗਾ ਖੇਤ, ਕੋਈ ਵੀਡੀਓ ਸੁਣ ਲਾਂਗੇ। ਮੈਂ ਲੰਮੀ ਵੀਡੀਓ ਸੁਣਦਾ ਹੁੰਦਾ ਥੋੜੀ, ਕੋਈ ਘੰਟਾ ਅੱਧਾ ਘੰਟਾ ਕੋਈ ਇਹੋ ਜਿਹੀ ਚੀਜ਼ ਮਿਲਦੀ ਆ।
ਹਾਂ, ਮੈਨੂੰ ਸਤਿ ਸ੍ਰੀ ਅਕਾਲ ਬੇਟਾ, ਸਤਿ ਸ੍ਰੀ ਅਕਾਲ ਵੀਰਾਂ ਭੈਣਾਂ ਨੂੰ।
ਸਤਿ ਸ੍ਰੀ ਅਕਾਲ ਮੰਮੀ,
ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਫੋ ਫੇਸਬੁੱਕ ਦੇਖਦੇ ਤਾਂ ਫੋਲੋ ਜ਼ਰੂਰ ਕਰਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ।
ਫੋਲੋ ਕਰਿਆ ਕਰੋ।
ਧੁਰ ਤੇ ਧੁਰ ਕੀ ਕਹਿੰਦੇ ਹੁੰਦੇ ਨੇ,
ਸਿੱਖ ਗਏ ਤੁਰ ਤੋਂ ਲੈ ਕੇ ਤੁਰ ਤੱਕ ਦੇਖਿਆ ਕਰੋ, ਵੱਡੇ ਆਪਣੇ ਮੰਮੀ ਕਹਿੰਦੇ ਹੁੰਦੇ ਸੀ।
ਹਾਂ, ਧੁਰ ਤੇ ਧੁਰ ਤੋਂ ਲਾ ਕੇ ਧੁਰ ਤੱਕ ਦੇਖਿਆ ਕਰੋ। ਦੁਬਾਰੇ ਵੀ ਵੀਰ ਜੀ ਸਤਿ ਸ੍ਰੀ ਅਕਾਲ, ਮਿਲਦੇ ਰਹੋ ਨਵੇਂ ਬਲੌਕ ਦੇ ਨਾਲ।
ਤੇ ਹਾਂ, ਜੁੜੇ ਰਹੋ channel ਦੇ ਨਾਲ। ਹਾਂ, ਹੁਣ ਸਾਨੂੰ ਦੋ channel ਹੋਰ ਬਣਾਉਣੇ ਪੈਣਗੇ, ਇੱਕ ਇੱਕ ਮੇਰੇ ਮੰਮੀ ਦਾ, ਇੱਕ ਵੱਡੀ ਮੰਮੀ ਦਾ, ਦੋਨੇ ਭੈਣਾਂ ਦੇ ਹੋਰ।
ਅੱਛਾ, ਕਿਵੇਂ? ਅੱਛਾ, ਐ ਬਣਾਉਣੇ ਪੈਣਗੇ।
ਬਸ ਬੋਲਣ ਦਾ ਸਿੱਖ ਗਈਆਂ ਵਧੀਆ ਸੀ ਹੁਣ।
ਹਾਂ, ਸਹੀ ਗੱਲ ਹੈ। ਹੁਣ ਸਿੱਖ ਗਿਆ, ਅਸੀਂ ਸਿੱਖ ਗਏ। ਮਾੜਾ ਜਿਹਾ ਮੈਨੂੰ ਦਿੱਕਤ ਆਉਂਦੀ ਆ, ਮੈਂ ਦਿਨੇ ਕਰੀ ਨਾ ਜਾਇਆ ਕਰਾਂ ਹੀ।
ਕੋਈ ਨਾ, ਹੌਲੀ ਹੌਲੀ ਹੋ ਜਾਂਦੇ ਬਸ ਕੇਰਾਂ।
ਸਿੱਖੀ ਜੀ।
ਹਾਂ ਬੈਠੇ ਫਿਰ ਆਂਢੀ ਗੁਆਂਢੀ ਲੱਗਣਗੇ, ਇਹਨਾਂ ਨੂੰ ਨਸ਼ਾ ਚੜ ਗਿਆ ਇਹਨਾਂ ਨੂੰ ਤਾਂ।
ਹਾਂ ਹਾਂ, ਸਹੀ ਗੱਲ ਹੈ, ਆਹ ਸ਼ੀਸ਼ੇ 'ਚ ਬਹਿ ਕੇ ਲੱਗੀ ਰਿਹਾ ਕਰਾਂਗੇ।
ਜੇ ਕੋਈ ਸੁਣੂਗਾ। ਹਾਂ, ਦੇਖ ਦੇਖ ਕੇ ਵੀ ਕਿਵੇਂ ਹੱਥ ਮੂੰਹ ਹਿਲਾਉਣਾ ਹੈ। ਇਹਦਾ ਹੌਲੀ ਹੌਲੀ ਇੱਕ ਦੋ ਵਾਰੀ ਐਂ ਬੋਲਦੇ ਨੇ ਸਮਾਰ ਕੇ ਹੌਲੀ ਹੌਲੀ ਬੋਲਣਾ।
ਹਮ, ਮੈਂ ਤਾਂ ਪੋਤੀ ਤੋਂ ਹੀ ਸਿੱਖ ਗਈ।
ਅੱਛਾ, ਸਹਿਜ ਤੋਂ।
ਹੋਰ ਆ ਜਦੋਂ ਬੋਲਦੀ ਹੁੰਦੀ ਹੈ।
ਹਾਂ, ਸਹਿਜ ਤਾਂ ਪੂਰੀ ਰੀਸ ਕਰਦੀ ਆ, ਵਧੀਆ ਬੋਲਦੀ ਆ ਉਵੇਂ ਤੇ।
ਹਾਂ ਹਾਂ ਹਾਂ।
ਖੈਰ ਸਹਿਜ ਤਾਜ ਦੋਨੇ ਗਏ ਹੋਏ ਆ ਸਕੂਲ ਤੇ ਖੇਤ ਵਾਪਸ ਚੱਲਦੇ ਆ। ਸਾਢੇ ਦਸ ਵਜੇ ਪਾਣੀ ਬਦਲਣਾ, ਸਿਰਫ ਦਸ ਮਿੰਟ ਰਹਿ ਗਏ ਤੇ ਪਾਪਾ ਕਰੀ ਜਾਂਦਾ ਸੀ ਦੀ ਤੁਰਪਾ ਤੂੰ ਚੰਗਾ ਮੈਂ ਤੇ ਠੀਕ ਹੈ ਜੀ।
ਅੱਛਾ, ਚੰਗਾ ਪੁੱਤ। ਜੀ ਜਾਂਦਿਆਂ ਨੂੰ, ਜੀ ਆਉਂਦਿਆਂ ਨੂੰ।
ਚੈੱਕ ਬਈ, ਤੇ ਸਾਢੇ ਦਸ ਪਾਣੀ ਬਦਲਣਾ ਸੀ, ਆ ਕੇ ਕਿੱਲੇ 'ਚ ਛੱਡ ਕੇ ਗਏ ਸੀ, ਦਸ ਵੱਜ ਕੇ ਤੇਤੀ ਮਿੰਟਾਂ ਤੇ ਬਦਲਤਾ ਤੇ ਕਿਆਰਾਂ ਨੱਕਾ ਇੱਕ ਨੱਕੇ ਨੱਕੋ ਨੱਕੀ ਭਰ ਗਿਆ ਕਿੱਲਾ ਤੇ ਓਕੇ ਰਿਪੋਰਟ ਮਾਹੌਲ ਆ। ਪਰਲੇ ਖੇਤ 'ਚ ਪਾਣੀ ਛੱਡਤਾ ਤੇ ਇੱਧਰ ਸੀਰੇ ਦਾ ਭਾਈ ਬੱਗਾ ਗਰਮੀ ਦੀਆਂ ਗੱਲਾਂ ਬਾਤਾਂ ਕਰੀ ਜਾਂਦੇ, ਦੁੱਖ ਸੁੱਖ ਕਰੀ ਜਾਂਦੇ ਸੀ। ਹੋਰ ਲੋਟ ਆ, ਚੜ੍ਹਦੀ ਕਲਾ ਜਮਾਂ, ਠੀਕ ਹੈ। ਤੇ ਇੱਧਰ ਸੋਲਰ ਤੇ ਦੂਜੀ ਪਾਈਪ ਲਾਣੇ ਵਾਲੀ ਮੋਟਰ ਭਰੀ ਜਾਂਦੀ ਹੈ ਗਵਾਂਢੀਆਂ ਦੀ। ਗਰਮੀ ਨੇ ਬਾਕੀ ਅੱਜ ਧੁੱਕੀ ਕੱਢੀ ਹੋਈ ਹੈ ਬਈ, ਐਨ ਜਮਾ ਕੋਈ ਪੱਤਾ ਨਹੀਂ ਹਲਦਾ। ਕੱਲ ਹਜੇ ਮਾਹੌਲ ਠੀਕ ਸੀਗਾ, ਆ ਹੁਣ ਪੱਤੇ ਦੇ ਹੱਲਣ ਦਾ ਨਾਂ ਲਿਆ, ਮਾੜਾ ਜਿਹਾ ਬੁੱਲਾ ਆ ਗਿਆ। ਤੇ ਦੁਪਹਿਰੇ ਜੇ ਤਾਂ ਖੈਰ ਰੰਗ ਰਮਕ ਪੈਂਦੀ ਆ ਮਾੜੀ ਜੀ, ਭਾਦੋਂ ਚ ਦਹਿਮ ਦੀ ਗਰਮੀ ਆ ਬਸ, ਊਂ ਤਾਂ ਠੀਕ ਹੁੰਦਾ ਮੌਸਮ ਯਾਰ। ਵੇਲਾ ਹੋਇਆ ਇਸ ਵਕਤ ਸਾਢੇ ਗਿਆਰਾਂ ਵਜੇ ਦਾ ਤੇ ਗਰਮੀ ਨੂੰ ਤੇ ਦੁਪਹਿਰੇ ਨੂੰ ਮੱਦੇ ਨਜ਼ਰ ਰੱਖਦੇ ਹੋਏ ਤੇ ਮੰਜਾ ਆਪਾਂ ਡੇਕ ਦੀ ਛਾਂ 'ਚ ਲੋਟ ਕਰਕੇ ਡਾਹ ਲਿਆ ਤੇ ਨਾਲ ਹੀ ਹੈੱਡਫੋਨ ਕੱਢ ਲਏ ਝੋਲੇ 'ਚੋਂ ਨੌਜਵਾਨ ਨੇ।
ਤੇ ਅੱਜ ਇਹਨਾਂ ਦਾ ਲੁਤਫ ਉਠਾਇਆ ਜਾਊਗਾ, ਮਨੋਰੰਜਨ ਕਰਾਂਗੇ, ਕੋਈ ਮਾਹੌਲ ਚਾਲ ਦੇਖਾਂਗੇ ਦੁਨੀਆ ਦਾ। ਬਾਕੀ ਇਕੱਲੇ ਅੱਜ, ਗੱਗੂ ਤੇ ਮਨਪ੍ਰੀਤ ਚਾਚੇ ਕੇ ਘਰੇ ਗਏ, ਉਧਰ ਕੰਮ ਧੰਦਾ ਕਰਵਾਉਂਦੇ ਆ ਉੱਥੇ, ਤੇ ਆਪਾਂ ਦਾਸ ਇੱਥੇ ਇਕੱਲੇ। ਤੇ ਮੈਨੂੰ ਖੈਰ ਇਕੱਲੇ ਰਹਿਣਾ ਵਧੀਆ ਲੱਗਦਾ ਗਾ। ਇਕੱਲੇ ਰਹਿਣਾ ਸ਼ੁਰੂ ਸ਼ੁਰੂ 'ਚ ਔਖਾ ਲੱਗਦਾ ਹੁੰਦਾ ਬੰਦੇ ਨੂੰ, ਕਿ ਜਦੋਂ ਬੰਦਾ ਰੋਜ਼ ਕੋਈ ਹੋਰ ਬੰਦਿਆਂ 'ਚ ਰਹਿੰਦਾ ਨਾਲ, ਕਦੇ ਇੱਥੇ ਮੰਨ ਲਓ ਖੇਤ ਹੀ ਜਿਵੇਂ ਦੋ ਚਾਰ ਬੰਦੇ ਇਕੱਠੇ ਰਹਿੰਦੇ ਨੇ, ਉਦੋਂ ਇਕੱਲਾ ਆਇਆ ਹੋਵੇ ਤੇ ਉਹਨੂੰ ਫਿਰ ਐਂ ਤੋੜ ਜੀ ਲੱਗਦੀ ਕਿਸੇ ਗੁਆਂਢੀ ਕੋਲ ਜਾਵਾਂ, ਕਿਸੇ ਨਾਲ ਗੱਲਾਂ ਬਾਤਾਂ ਕਰਾਂ। ਤੇ ਯਾਰ ਮੈਨੂੰ ਇਹ ਇਹ ਮੌਕਾ ਭਾਲਦਾ ਹੁੰਦਾ ਮੈਂ ਕਿ ਵੀ ਕਦੋਂ ਐਂ ਇਕੱਲੇ ਰਹਿਣ ਦਾ ਦੋ ਚਾਰ ਘੰਟੇ ਮੌਕਾ ਮਿਲੇ ਤੇ ਵਧੀਆ ਆਪਾਂ ਬੈਠ ਕੇ ਆਪਦੇ ਆਪ ਨਾਲ ਉਹ ਗੱਲਾਂ ਕਰੀਏ ਜਿਹੜੀਆਂ ਕਦੇ ਕਿਸੇ ਨਾਲ ਵੀ ਨਹੀਂ ਕਰੀਆਂ ਹੁੰਦੀਆਂ ਆਪਾਂ। ਬਹੁਤ ਸਾਰੀਆਂ ਗੱਲਾਂ ਬਾਤਾਂ ਬੰਦਾ ਆਪਦੇ ਮਨ 'ਚ ਇਹੋ ਜਿਹੇ ਬਹੁਤ ਸਾਰੇ ਸੋਚ ਵਿਚਾਰ, ਖੈਰ ਹਰੇਕ ਦੇ ਅਲੱਗ-ਅਲੱਗ ਹੁੰਦੇ ਆ। ਤੇ ਆਪਣਾ ਬਸ ਮੇਰਾ ਥੋਟ ਇਹ ਆ, ਬਹੁਤ ਸਾਲਾਂ ਤੋਂ ਮੈਨੂੰ ਇਹ ਵਧੀਆ ਲੱਗਦਾ ਗਾ ਬਸ ਜਦੋਂ ਮੈਨੂੰ ਮੌਕਾ ਮਿਲਦਾ ਗਾ। ਤੇ ਚੱਲ ਅੱਜ ਕੰਮ ਵੀ ਹੁਣ ਸਾਡੇ ਕੋਲ ਠੀਕ ਠੀਕ ਹੀ ਹੈਗਾ। ਉਵੇਂ ਮੈਨੂੰ ਇਹ ਸੀਗਾ ਕਿ ਜੇ ਮੌਸਮ ਠੀਕ ਹੋਇਆ ਤਾਂ ਇੱਧਰ ਇਸ 'ਚ ਕੋਈ ਟਾਵਾਂ ਟਾਵਾਂ ਕੱਖ ਜਿਹਾ ਦਿਖਦਾ ਜੇ ਕਿਤੇ, ਉਹਨੂੰ ਫੜ ਲਊਂਗਾ, ਡੱਕਾ ਤੋਂ ਪੱਟ ਲੂੰਗਾ, ਤੋੜ ਲੂੰਗਾ। ਤੇ ਖੈਰ ਗਰਮੀ ਜ਼ਿਆਦਾ ਆ, ਫਿਰ ਮੈਂ ਕਿਹਾ ਕੰਮ ਵੀ ਚੱਲ ਕੋਈ ਹੁਣ ਬਾਹਲਾ ਨਹੀਂ ਗਾ, ਤੇ ਅੱਜ ਆਰਾਮ ਫਰਮਾਇਆ ਜਾਊ। ਇੱਕ ਵਾਰੀ ਪਾਣੀ ਇੱਧਰ ਛੱਡ ਲਿਆ ਤੇ ਨਾਲੇ ਮੋਟਰਾਂ ਦੀ ਨਿਗਾਹ ਰਹਿ ਜਾਂਦੀ ਹੈ, ਕਈ ਵਾਰੀ ਉਹਦਾ ਫੇਸ ਉੱਡ ਜਾਂਦਾ ਗਾ ਮੋਨੋ ਬਲਾਕ ਜੀ ਦਾ। ਹੁਣ ਤਾਂ ਕਈ ਦਿਨਾਂ ਦਾ ਉੱਡਿਆ ਨਹੀਂ, ਠੀਕ ਰਹਿੰਦੀ ਆ ਲਾਈਟ। ਤੇ ਲਾਈਟ ਘੱਟ ਘੁੱਟ ਜੇ ਕਦੇ ਤਾਂ ਬਸ ਆਪਦਾ ਹੁਣ ਨਾਲੇ ਖੇਤ ਦੀ ਨਿਗਰਾਨੀ ਤੇ ਨਾਲੇ ਆਪਦੇ ਨਜ਼ਾਰੇ। ਹਾਂ ਖੈਰ ਲੋਟ ਆ ਮਾਹੌਲ ਫਿਲਹਾਲ, ਆ ਲੰਮ ਲੇਟ ਹੁੰਨੇ ਆ। ਵਾਹਿਗੁਰੂ। ਸਮਾਂ ਹੋਇਆ ਡੂਢ ਵਜੇ ਦਾ। ਉਹ ਸਾਹਮਣੇ ਬਣਿਆ ਹੋਇਆ ਬੱਦਲ ਵਾਹਵਾ ਚਿਰ ਤੋਂ ਗੱਜ ਰਿਹਾ, ਡੂੰਘਾ ਡੂੰਘਾ ਜਿਹਾ। ਜੇ ਤਾਂ ਹਵਾ ਰੁਕੀ ਉਹਨਾਂ ਨੂੰ ਆਇਆ ਕੋਈ ਚਾਰ ਕਣੀਆਂ ਆਪਣੇ ਤੇ ਵੀ ਬਰਸਾ ਸਕਦਾ ਇੱਥੇ, ਤੇ ਨਹੀਂ ਫਿਰ ਠੀਕ ਆ। ਮੰਜਾ ਡੇਕ ਥੱਲੇ ਡਾਹਿਆ ਹੋਇਆ, ਪਹਿਲਾਂ ਉੱਥੇ ਡਾਹ ਰੱਖਿਆ ਸੀ, ਉੱਥੋਂ ਚੱਕ ਕੇ ਇੱਧਰ ਖਾਲ ਵਾਲੇ ਪਾਸੇ ਡਾਹ ਲਿਆ ਐਂਡਾ ਜਿਹਾ ਕਰਕੇ। ਤੇ ਨਜ਼ਾਰਾ ਆ ਰਿਹਾ ਜ਼ਿੰਦਗੀ ਦਾ। ਬਹੁਤ ਸਾਰੀਆਂ ਵੀਡੀਓ ਵੇਖ ਲਈਆਂ ਇੰਨੇ ਟਾਈਮ 'ਚ ਪਿਆ YouTube ਤੇ ਧਾਵਾ ਧਰਿਆ ਹੋਇਆ ਹੈਗਾ। ਜਿਹੜੀਆਂ ਵੀਡੀਓ ਦੇਖਣ ਵਾਲੀਆਂ ਹੁੰਦੀਆਂ ਮੈਂ ਬਾਅਦ 'ਚ ਲੇਟਰ 'ਚ ਸੇਵ ਕਰਕੇ ਰੱਖ ਲੈਂਦਾ, ਕਿ ਮੇਰੇ ਕੋਲ ਰੋਜ਼ ਸਮਾਂ ਨਹੀਂ ਹੁੰਦਾ ਗਾ ਜ਼ਿਆਦਾਤਰ ਵੀਡੀਓ ਦੇਖਣ ਦਾ। ਇੱਕ ਅੱਧੀ ਵੀਡੀਓ ਬਸ ਰਾਤ ਨੂੰ ਪੈਣ ਵੇਲੇ ਦੇਖਦਾ ਹੁੰਦਾ ਗਾ। ਤੇ ਅੱਜ ਮੈਨੂੰ ਕਾਫੀ ਟਾਈਮ ਬਾਅਦ ਮੌਕਾ ਮਿਲਿਆ ਤੇ ਆਨੰਦ ਲੈ ਰਹੇ ਹਾਂ ਆਪਣੇ ਇਕੱਲੇਪਨ ਦਾ। ਤੇ ਝੋਲੇ 'ਚ ਟੰਗੀਆਂ ਹੋਈਆਂ ਤਾਂ ਰੋਟੀਆਂ ਤੇ ਇੱਧਰ ਪਾਣੀ ਕੈਂਪਰ 'ਚ, ਨਜ਼ਾਰੇ ਆ। ਤੇ ਦੁਪਹਿਰ ਬਾਅਦ ਆਪਦੀ ਲਾਵਾਂਗੇ ਕੋਈ ਝੁੱਟੀ ਕੱਖ ਕੰਡੇ ਤੇ ਕਿਤੇ ਡਿਊਟੀ, ਰੋਟੀ ਜੋਗਾ ਕੰਮ ਹੋਰ ਕਰਕੇ ਜਾਵਾਂਗੇ। ਤੇ ਫਿਲਹਾਲ ਤਾਂ ਮੌਸਮ ਦੇ ਨਜ਼ਾਰੇ ਦੇਖੋ ਕਿੰਨੇ ਪਿਆਰੇ ਆ। ਹਾਂ, ਬੱਦਲ ਜਿਹਾ ਘੁਲੀ ਜਾਂਦਾ, ਥੋੜ੍ਹਾ ਜਿਹਾ ਦੂਰ ਆ, ਡੂੰਘਾ ਗਾ, ਤੇ ਉਮੀਦ ਹੈ ਇੱਧਰ ਨੂੰ ਆ ਜਾਵੇ, ਪਰ ਹਵਾ ਉੱਧਰ ਨੂੰ ਜਾ ਰਹੀ ਆ। ਹਵਾ ਰੁਕ ਗਈ ਤਾਂ ਕੋਈ ਗੱਲ ਬਣ ਸਕਦੀ ਆ, ਤੇ ਨਹੀਂ ਫਿਰ ਲੋਟ ਆ, ਡੇਕ ਦਾ ਆਸਰਾ।
ਬਣ ਗਿਆ ਬੱਦਲ ਵਾਹਵਾ ਗੂੜਾ ਆ, ਉਰਾਂ ਨੂੰ ਹੀ ਆ ਰਿਹਾ, ਮੈਨੂੰ ਲੱਗਦਾ ਬਣੂਗੀ ਗੱਲ। ਤੇ ਮੀਂਹ ਵਾਲੇ ਮੌਸਮ ਨੂੰ ਮੱਦੇ ਨਜ਼ਰ ਰੱਖਦੇ ਹੋਏ ਰੋਟੀਆਂ ਖਾ ਲੀਆਂ ਤੇ ਨਾਲ ਹੀ ਪਾਪੜਾਂ ਨੂੰ ਧੂਫ ਦਿੱਤੀ ਜਾ ਰਹੀ ਆ। ਹਾਂ, ਬਹੁਤ ਸੋਹਣਾ ਨਜ਼ਾਰਾ ਕੁਦਰਤ ਦਾ। ਤੇ ਬਾਕੀ ਆਹ ਵੈ ਲਿਫਾਫਾ ਇੱਥੇ ਟੰਗਿਆ ਡੇਕ 'ਚ, ਜੇ ਮੀਂਹ ਹੋਰੇ ਆਉਣ ਲੱਗੇ ਤਾਂ ਯਾਰ ਤਾਂ ਨਹੀਂ ਇੱਥੋਂ ਹਲਦੇ, ਤੇ ਨਜ਼ਾਰਾ ਦੇਖਾਂਗੇ ਇੱਥੇ ਬਹਿ ਕੇ ਕੁਦਰਤ ਦਾ। ਲਿਫਾਫਾ ਲੈ ਲਾਂਗੇ ਉੱਤੇ, ਤੇ ਨਹੀਂ ਉਹ ਪਿੱਛੇ ਦੂਰ ਕਮਰਾ, ਤੇ ਜੇ ਮੋਸ਼ਨ ਬਣਿਆ ਉੱਥੇ ਜਾਣ ਦਾ ਤਾਂ ਉਧਰ ਨੂੰ ਹੋ ਲਾਂਗੇ। ਸਵਾ ਦੋ ਵਜੇ ਠੰਡੀ ਹਵਾ ਪਹੁੰਚੀ ਆਪਣੇ ਕੋਲੇ, ਤੇ ਉਦੋਂ ਦਾ ਕੰਮ ਦਹਿਮ ਚ ਹੋ ਰਿਹਾ ਸੀ, ਗਰਮਾਇਸ਼ ਆ ਪੂਰੀ। ਹਵਾ ਨਹੀਂ ਚੱਲੇ ਤਾਂ ਚੰਗੀ ਗੱਲ ਆ, ਫਿਰ ਇਹ ਬੱਦਲ ਵਰਜੂ ਆ। ਐਸ ਪਾਸੋਂ ਸਾਹਮਣੇ ਬੱਦਲ ਬਣ ਕੇ ਉੱਠਿਆ ਸੀਗਾ ਡੇਢ ਦੋ ਘੰਟੇ ਪਹਿਲਾਂ, ਬਹੁਤ ਚਿਰ ਇੱਧਰ ਹੀ ਖੜਾ ਰਿਹਾ, ਤੇ ਫਿਰ ਹੁਣ ਹਵਾ ਦਾ ਜ਼ੋਰ ਚੱਲੀ ਜਾਂਦਾ, ਤਲਵੰਡੀ ਬਠਿੰਡੇ ਵਾਲੇ ਪਾਸੋਂ ਇੱਧਰ ਮਾਨਸਾ ਵਾਲੇ ਪਾਸੇ ਨੂੰ ਹੋ ਗਿਆ ਬੱਦਲ। ਹਾਂ, ਪਰ ਹੁਣ ਆਪਣੇ ਕੋਲੇ ਮਾੜੀ ਮੋਟੀ ਕੋਈ ਕਣੀ ਜੀ ਡਿੱਗਣੀ ਸ਼ੁਰੂ ਹੋਈ ਹੈਗੀ। ਮੀਂਹ ਵਾਲੀ ਗੱਲ ਜੀ ਤਾਂ ਬਣੀ ਨਹੀਂ, ਮੌਸਮ ਦਾ ਰੰਗ ਢੰਗ ਜਿਹਾ ਦੇਖ ਕੇ ਤੇ ਦਾਤੀ ਚੱਕ ਲਈ। ਮੈਂ ਯਾਰ ਜਿਹੜਾ ਟਾਮਾ ਟਾਮਾ ਕੱਖ ਦਿਖਦਾ ਲਾ ਕੋਈ ਦਿਹਾੜੀ ਚੋਬਰਾ ਭਲੇ ਨਹੀਂ ਆਉਂਦਾ ਹੁੰਦਾ, ਚੱਕ ਦਾਤੀ ਨਾਲ ਬਣਾ ਲਾਂਗੇ ਅਸੀਂ। ਪੌਣੇ ਪੰਜ ਵਜੇ ਦਾ ਸਮਾਂ, ਪੌਣੇ ਇੱਕ ਦੋ ਘੰਟੇ ਸੋਹਣੀ ਝੁੱਟੀ ਲਾਤੀ ਦੁਪਹਿਰ ਬਾਅਦ। ਖੱਬਲ ਦੀਆਂ ਲਾਗਰਾਂ ਮੂਲੀ ਵਾਂਗੂ ਖਿੱਚ ਲਈਆਂ ਫੜ ਫੜ ਇੱਥੋਂ। ਹਾਂ, ਵਾਹਵਾ ਲੰਮੀਆਂ ਤੈਰੀ ਜਾਂਦੀਆਂ ਸੀ, ਤੇ ਸੂਰਜ ਭਾਈ ਸਾਹਿਬ ਹੋਰਾਂ ਨੇ ਆਹ ਦਿੱਤੇ ਦਰਸ਼ਨ। ਅੱਧਾ ਪੌਣਾ ਘੰਟਾ ਹੋ ਗਿਆ, ਸੋਹਣੇ ਚਿੰਗਾੜੇ ਕੱਢ ਰੱਖੇ ਹੈਗੇ ਹਾਂ ਗਰਮੀ ਵਾਲੇ। ਖੈਰ ਅੱਜ ਦੀ ਡਿਊਟੀ ਇੰਨੀ ਬਹੁਤ ਹੈਗੀ, ਫਿਲਹਾਲ ਹੈਗਾ ਕੰਮ ਤਾਂ ਖੇਤ ਅਜੇ, ਪਰ ਕੱਲ ਨੂੰ ਲਾਵਾਂਗੇ ਡਿਊਟੀ। ਫਿਲਹਾਲ ਅੱਜ ਟਾਈਮ ਨਾਲ ਜਾਂਦੇ ਹਾਂ ਥੋੜ੍ਹਾ ਜਿਹਾ ਘਰੇ।
ਚੱਲੂ ਪੱਠੇ ਵਾਂਗੂ ਹੁਣ ਬਣ ਗਿਆ ਤੂੰ।
ਚੈੱਕ ਚਲਾ ਦਾ ਪੱਠਾ ਤੇ ਮੱਛਰ ਉਰਲ ਪੁਰਲ ਹੋ ਜੂਗਾ।
ਉਹ ਜੱਟ ਪਾਉਣਾ ਇਹਦੇ
ਹੈਂ, ਤੂੜੀ ਮੈਂ ਪਾ ਦਿੰਦਾ, ਮੈਂ ਕਿਹੜਾ ਨਹਾਤਾ ਹਲੇ।
ਇੱਥੇ ਪਈ ਆ।
ਹਾਂ, ਤੇ ਸਵਾ ਸੱਤ ਵੱਜ ਕੇ ਇੱਕੀ ਬਾਈ ਮਿੰਟਾਂ ਦਾ ਹੋ ਗਿਆ। ਅੱਜ ਕਈ ਦਿਨਾਂ ਬਾਅਦ ਵੇਲੇ ਸਿਰ ਪ੍ਰਸ਼ਾਦਾ ਪਾਣੀ ਛਕ ਲਿਆ।
ਛਕਿਆ ਛਕ ਲਿਆ, ਕਿੱਥੋਂ ਆ ਗਿਆ।
ਹਾਂ, ਆ ਪਾਥੀਆਂ ਵੀ ਲਾਉਂਗੇ?
ਪਾਥੀਆਂ ਫਿਰ ਕਵੇਲੇ ਤੇ ਹੀ ਚੱਲੀ ਜਾਂਦੀ ਆ, ਗਿਆਰਾਂ ਬਾਰਾਂ ਵਜੇ ਤੇ ਆਇਆ।
ਚੈੱਕ ਬਣਾਤੀ ਗੱਲਬਾਤ।
ਲਿਆਉਣੀ ਆ ਤੂੰ ਥੋੜੀ ਤੂੜੀ।
ਤੇ ਬਹੁਤ ਸਾਰਾ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ। ਤੇ ਫਿਲਹਾਲ ਖੇਤੋਂ ਆਏ, ਆਰਾਮ ਹੀ ਫਰਮਾਇਆ, ਬਸ ਕੁਛ ਨਹੀਂ ਕਰਿਆ ਇਹਨਾਂ ਨੂੰ। ਨੀਰਾ ਚਾਰਾ ਪਾ ਲਿਆ ਸੀਗਾ ਥੋੜਾ ਜਿਹਾ, ਤੇ ਨਾਲੇ ਮਾਤਾ ਦੀ ਹਾਜ਼ਰੀ ਲਵਾ ਦਈਏ। ਮੰਮੀ ਹੈਲੋ।
ਆ ਗਈ, ਕੱਢ ਪਹਿਲਾਂ ਆ ਜਾ, ਹਾਜ਼ਰੀ ਲਾ ਦਿੰਦੇ ਆ।
ਇਹਦਾ ਗੁੰਮਾ ਜਿਹਾ ਹਟ ਗਿਆ ਮੰਮੀ, ਹਨਾ?
ਘਟ ਗਿਆ, ਜਮੀ ਰਹਿ ਗਿਆ ਹੁਣ ਤਾਂ।
ਥੋੜਾ ਜਿਹਾ ਰਹਿ ਗਿਆ ਬਈ। ਇਹਦਾ ਬਹੁਤ ਸਾਰਾ ਵੱਡਾ ਗੁੰਮਾ ਸੀਗਾ ਇੱਥੇ ਆ ਬੱਚੀ ਦੇ, ਤੇ ਇਹ ਕੋਈ ਕਿਸੇ ਦਵਾਈ ਦਵੂਈ ਨਾਲ ਨਹੀਂ ਠੀਕ ਆਇਆ ਸੀਗਾ ਉਹ, ਤੇ ਹੁਣ ਹੌਲੀ ਹੌਲੀ ਚੱਲ ਆਪੇ ਠੀਕ ਹੋ ਗਿਆ।
ਐਡਾ ਸੀਗਾ ਤੇ ਹੁਣ ਤਾਂ ਘਟ ਹੀ ਜਾਂਦਾ।
ਹੁਣ ਤਾਂ ਥੋੜਾ ਜਿਹਾ ਰਹਿ ਗਿਆ, ਪਹਿਲਾਂ ਬਹੁਤ ਜ਼ਿਆਦਾ ਵੱਡਾ ਹੋ ਗਿਆ ਸੀਗਾ। ਬਹੁਤ ਸਾਰੇ ਵੀਰ ਕਹਿੰਦੇ ਸੀਗੇ ਕਿ ਠੀਕ ਨਹੀਂ ਹੁੰਦਾ ਜਾਂ ਆਪੇ ਠੀਕ ਹੋਊਗਾ, ਵੀ ਕਿਸੇ ਦਵਾਈ ਨਾਲ ਤਾਂ ਨਹੀਂ ਹੋਇਆ ਸੀਗਾ।
ਗੱਭਣ ਵੀ ਹੋ ਗਈ।
ਹਾਂ,
ਸਤਾਰਾਂ ਅੱਠਵਾਂ ਚੌਥਾ ਮਹੀਨਾ ਲੱਗ ਜੂਗਾ।
ਗੱਭ ਆ ਹੁਣ ਬੱਚੀ ਸਾਡੀ ਨੰਨੀ ਮੁੰਨੀ। ਹਾਂ, ਲੈ ਤੇਰੀ ਫੋਟੋ ਆ ਗਈ। ਠੀਕ ਹੈ, ਖੜੇ ਰਹੋ। ਹਾਂ, ਤੇ ਮਾਤਾ ਜੀ ਦੀ ਹਾਜ਼ਰੀ ਲਾਜ਼ਮੀ ਹੈ ਭਾਈ, ਤੇ ਤਾਂ ਕਰਕੇ ਸਮਾਪਤੀ ਨਹੀਂ ਮੈਂ।
ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਵਾਲਾ ਵਾਲਾ। ਲਾਇਕ ਸ਼ੇਅਰ ਕਮੈਂਟ ਕਰਨ ਨਾ ਕਦੇ ਵੀ ਭੁੱਲਿਓ। ਜਿੰਨੇ channel ਤੇ ਜੁੜਿਓ ਮੇਰੇ ਪੁੱਤ ਧੀ ਭੈਣ ਭਰਾ, ਤੇ ਲਾਇਕ ਸ਼ੇਅਰ ਪਹਿਲੀਆਂ ਚ ਕਰਦਿਆ ਕਰੋ, ਤੇ ਫੇਸਬੁੱਕ ਤੇ ਦੇਖਦੇ ਫੋਲੋ ਵੀ ਜ਼ਰੂਰ ਕਰੋ, ਤੇ ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਦੇਖਣਾ ਤੇ ਵਿਚਾਰ ਛੱਡਣਾ। ਧੰਨਵਾਦ ਭਾਈ ਤੁਹਾਡੇ ਸਾਰਿਆਂ ਦੇ।
ਠੀਕ ਹੈ, ਠੀਕ ਹੈ ਜੀ ਮਾਤਾ ਜੀ, ਧੰਨਵਾਦ ਤੁਹਾਡਾ ਵੀ।
ਤੂੰ ਹੁਣ ਆਪਦਾ ਕਰ ਲਾ ਵਿਆਹ।
ਬਸ ਵੀ ਆ ਰਹੀ ਹੈਗਾ ਲੋਟਾ ਬਾਈ, ਕੱਲ ਨੂੰ ਮਿਲਦੇ ਹਾਂ ਸਵੇਰੇ ਸੱਤ ਵਜੇ ਨਵੇਂ ਬਲੌਗ ਦੇ ਨਾਲ। ਬਹੁਤ ਸਾਰਾ ਧੰਨਵਾਦ, ਪਿਆਰ ਸਤਿਕਾਰ ਸਾਰੇ ਵੀਰਾਂ ਭੈਣਾਂ ਵਾਸਤੇ। ਸਤਿ ਸ੍ਰੀ ਅਕਾਲ ਜੀ, ਜੁੜੇ ਰਹੋ channel ਦੇ ਨਾਲ।